ਸਤਿ ਸ਼੍ਰੀ ਅਕਾਲ ਜੀ। ਪਿੰਡ ਸੂਲਪੁਰ ਦੀ ਬੀਬੀ ਜੈਸਰ ਕੌਰ ਇੱਕ ਵਧੀਆ ਰਾਜਨੀਤੀ ਦਾਨ ਸੀ। ਪਿੰਡ ਦੀ ਪੰਚਾਇਤ ਵਿੱਚ ਸਦਾ ਉਹਦੀ ਗੱਲ ਮੰਨੀ ਜਾਂਦੀ। ਉਹ ਸਿਰਫ ਰਾਜਨੀਤੀ ਨਹੀਂ, ਘਰ ਦੀ ਮਾਲਕਣ ਵੀ ਸੀ। ਉਹਦਾ ਇਕੱਲਾ ਪੁੱਤ ਸੂਬਾ ਸਿੱਧੂ ਉਹਦੀ ਮਿਹਨਤ ਨਾਲ ਅਫਸਰ ਬਣਿਆ ਸੀ। ਜੈਸਰ ਕੌਰ ਦੀ ਅੱਖਾਂ ਵਿੱਚ ਹਮੇਸ਼ਾ ਇਹੋ ਚਮਕ ਰਹੀ ਕਿ ਉਹਦੇ ਪੁੱਤ ਲਈ ਕੋਈ ਤੇਜ਼ ਚਲਾਕ ਕੁੜੀ ਨਹੀਂ ਚਾਹੀਦੀ। ਉਹਦੀ ਪਸੰਦ ਸੀ ਸਾਦੀ, ਘਰੇਲੂ ਤੇ ਚੁੱਪ ਰਹਿਣ ਵਾਲੀ ਕੁੜੀ। ਪਰ ਜਦੋਂ ਗੁਰਲਿੰਦਰ ਕੌਰ ਨੂੰਹ ਬਣ ਕੇ ਘਰ ਆਈ ਤਾਂ ਪਹਿਲੀ ਨਜ਼ਰ ਵਿੱਚ ਜੈਸਰ ਕੌਰ ਨੂੰ ਉਹ ਸੋਹਣੀ ਤਾਂ ਲੱਗੀ, ਪਰ ਕੁਝ ਗੱਲਾਂ ਵੀ ਹੋਈਆਂ। ਗੁਰਲਿੰਦਰ ਦੀ ਨਰਮੀ, ਮਿੱਠਾ ਸੁਭਾਅ ਤੇ ਪਿਆਰੀ ਬੋਲੀ ਨੇ ਸਾਰਿਆਂ ਦੇ ਦਿਲ ਜਿੱਤ ਲਏ ਸੀ। ਪਰ ਜੈਸਰ ਕੌਰ ਦੀਆਂ ਅੱਖਾਂ ਉਹ ਸਿਰਫ ਵੇਖਦੀਆਂ ਹੀ ਨਹੀਂ, ਪਰਖਦੀਆਂ ਵੀ ਸਨ। ਇੱਕ ਦਿਨ ਨੂੰਹ ਚਾਹ ਲੈ ਕੇ ਆਈ। ਜੈਸਰ ਕੌਰ ਨੇ ਸਿੱਧਾ ਕਿਹਾ, "ਇਹ ਕੀ ਚਾਹ ਏ? ਇਹਦੀ ਗੰਧ ਤਾਂ ਮਿੱਟੀ ਵਰਗੀ ਆ।" ਤਾਂ ਨੂੰਹ ਨੇ ਹੌਲੀ ਜਿਹੀ ਜਵਾਬ ਦਿੱਤਾ, "ਮਾਂ ਜੀ, ਮਿੱਟੀ ਵੀ ਤਾਂ ਝੋਨੇ ਦੀ ਖੁਸ਼ਬੂ ਵਾਲੀ ਹੁੰਦੀ ਆ।" ਜੈਸਰ ਕੌਰ ਅੰਦਰੋਂ ਅੰਦਰ ਹੱਸੀ, ਪਰ ਮੂੰਹੋਂ ਕਿਹਾ, "ਚਲੋ, ਥੋੜ੍ਹੀ ਅਕਲ ਵੀ ਹੈਗੀ ਆ।" ਹਫ਼ਤੇ ਲੰਘਦੇ ਗਏ। ਗੁਰਲਿੰਦਰ ਘਰ ਦੇ ਕੰਮ ਵੀ ਕਰਦੀ, ਦਾਦੀ ਸੱਸ ਨੂੰ ਵੀ ਸਮਾਂ ਦਿੰਦੀ ਤੇ ਸਕੂਲ ਵਿੱਚ ਅਧਿਆਪਕਾ ਦੀ ਨੌਕਰੀ ਵੀ ਨਿਭਾਉਂਦੀ। ਪਰ ਸੱਸ ਦਾ ਮਨ ਫਿਰ ਵੀ ਨਾ ਭਰਦਾ। ਕਈ ਵਾਰ ਚੁੱਪਚਾਪ ਜੈਸਰ ਕੌਰ ਆਪਣੇ ਕਮਰੇ 'ਚ ਬੈਠੀ ਸੋਚਦੀ, ਇਹ ਨੂੰਹ ਮੇਰੀ ਕਿਹੋ ਜਿਹੀ ਆ? ਨਾਟਕ ਕਰਦੀ ਆ ਜਾਂ ਸੱਚੀ ਆ? ਇੱਕ ਰਾਤ ਨੂੰਹ ਨੇ ਹੌਲੀ ਕਦਮਾਂ ਨਾਲ ਸੱਸ ਦਾ ਦਰਵਾਜ਼ਾ ਖੜਕਾਇਆ। ਕਹਿੰਦੀ, "ਮਾਂ ਜੀ, ਮੈਂ ਤੁਹਾਡੇ ਨਾਲ ਮਾਂ ਧੀ ਵਰਗਾ ਰਿਸ਼ਤਾ ਬਣਾਉਣਾ ਚਾਹੁੰਦੀ ਹਾਂ। ਮੈਂ ਵੀ ਆਪਣੀ ਮਾਂ ਤੋਂ ਦੂਰ ਹਾਂ ਤੇ ਤੁਸੀਂ ਵੀ ਆਪਣੀ ਧੀ ਤੋਂ। ਦੋਵਾਂ ਮਿਲ ਕੇ ਇਹ ਘਰ ਸਜਾ ਸਕਦੇ ਹਾਂ।"
ਜੈਸਰ ਕੌਰ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਪਹਿਲੀ ਵਾਰੀ ਦਿਲ ਪਿਘਲਿਆ। ਪਰ ਉਸੇ ਹਫ਼ਤੇ ਇੱਕ ਔਰਤ ਨੇ ਜੈਸਰ ਕੌਰ ਨੂੰ ਚੁਗਲੀ ਕਰ ਦਿੱਤੀ, "ਤੈਨੂੰ ਤਾਂ ਨਾਟਕਬਾਜ਼ ਨੂੰਹ ਮਿਲੀ ਆ। ਅੱਜ ਕੱਲ੍ਹ ਦੀਆਂ ਕੁੜੀਆਂ ਚਤੁਰ ਹੋ ਗਈਆਂ ਨੇ, ਦਿਲ ਨਹੀਂ ਦਿਮਾਗ ਚਲਾਉਂਦੀਆਂ ਨੇ।" ਇਹ ਗੱਲ ਜੈਸਰ ਕੌਰ ਦੇ ਦਿਲ ਵਿੱਚ ਲੱਗੀ। ਇੱਕ ਰਾਤ ਉਹ ਚੁੱਪਚਾਪ ਜਾਗ ਗਈ। ਰਸੋਈ ਵਿੱਚ ਚਮਚੀ ਦੀ ਖਣਕ ਸੁਣੀ। ਜਦੋਂ ਪਿੱਛੇ ਪਹੁੰਚੀ ਤਾਂ ਵੇਖਿਆ, ਨੂੰਹ ਦਾਦੀ ਲਈ ਘਰੇਲੂ ਨੁਸਖਾ ਬਣਾ ਰਹੀ ਸੀ, ਹੌਲੀ-ਹੌਲੀ, ਪਿਆਰ ਨਾਲ। ਜਦੋਂ ਸਵੇਰ ਹੋਈ, ਜੈਸਰ ਕੌਰ ਪਰਿਵਾਰ ਦੇ ਸਾਹਮਣੇ ਖਲੋਤੀ। ਕਹਿੰਦੀ, "ਇਹ ਸਿਰਫ ਮੇਰੀ ਨੂੰਹ ਨਹੀਂ, ਇਹ ਮੇਰੀ ਧੀ ਵਰਗੀ ਆ। ਮੈਂ ਗਲਤ ਸਮਝਿਆ ਸੀ।" ਤਾਂ ਨੂੰਹ ਹੱਸ ਕੇ ਕਹਿੰਦੀ, "ਮਾਂ ਜੀ, ਨਾਟਕ ਤਾਂ ਦਿਲ ਤੋਂ ਕੀਤਾ ਜਾਂਦਾ ਏ, ਸੱਚੇ ਰਿਸ਼ਤੇ ਨਾਟਕ ਨਹੀਂ ਹੁੰਦੇ।" ਜੈਸਰ ਕੌਰ ਦੀ ਗੱਲ ਸੁਣ ਕੇ ਘਰ ਵਿੱਚ ਇੱਕ ਚੁੱਪ ਛਾ ਗਈ ਸੀ। ਪਰਿਵਾਰ ਦੇ ਹੋਰ ਮੈਂਬਰਾਂ, ਸੂਬਾ, ਬਾਬਾ ਜੀ, ਦਾਦੀ ਤੇ ਸੂਬੇ ਦੀ ਛੋਟੀ ਭੈਣ ਮੀਤੋ, ਸਾਰੇ ਹੈਰਾਨ ਸਨ। ਮੀਤੋ, ਜੋ ਹਮੇਸ਼ਾ ਆਪਣੀ ਭਾਬੀ ਨਾਲ ਲੜਦੀ ਸੀ, ਅੱਜ ਅੰਦਰੋਂ ਕੁਝ ਸੋਚ ਰਹੀ ਸੀ। ਮੀਤੋ ਨੇ ਅੰਦਰੋਂ ਖਿਆਲ ਕੀਤਾ, "ਭਾਬੀ ਸੱਚਮੁੱਚ ਚੰਗੀ ਆ, ਮੈਂ ਤਾਂ ਬਸ ਐਵੇਂ ਮਾਂ ਦੇ ਖਿਆਲਾਂ ਨਾਲ ਚੱਲੀ ਸੀ।" ਉਸ ਰਾਤ ਮੀਤੋ ਭਾਬੀ ਦੇ ਕੋਲ ਆਈ ਤੇ ਕਹਿੰਦੀ, "ਭਾਬੀ, ਮਾਫ਼ ਕਰੀਂ, ਕਈ ਵਾਰੀ ਅਸੀਂ ਆਪਣੇ ਮਨ ਦੀ ਨਹੀਂ, ਮਾਂ ਦੀ ਸੋਚ ਨਾਲ ਚੱਲਦੇ ਹਾਂ। ਪਰ ਤੁਸੀਂ ਸਾਡੇ ਨਾਲ ਬਹੁਤ ਚੰਗਾ ਕੀਤਾ ਆ।" ਗੁਰਲਿੰਦਰ ਨੇ ਹੌਲੀ ਜਿਹੀ ਜਵਾਬ ਦਿੱਤਾ, "ਮੀਤੋ, ਰਿਸ਼ਤੇ ਬਣਾਉਣ ਲਈ ਕਿਸੇ ਨੂੰ ਮਾਫ਼ ਕਰਨਾ ਪੈਂਦਾ ਤੇ ਕਿਸੇ ਨੂੰ ਮਨਾਉਣਾ। ਤੂੰ ਤਾਂ ਦੋਵੇਂ ਕਰ ਰਹੀ ਆ, ਇਹੋ ਤੇਰੀ ਚੰਗਿਆਈ ਆ।" ਇਸੇ ਦੌਰਾਨ ਦਾਦੀ ਦੀ ਤਬੀਅਤ ਖਰਾਬ ਹੋ ਜਾਂਦੀ ਆ, ਹਸਪਤਾਲ ਜਾਣਾ ਪਿਆ। ਪਰ ਦੁੱਖ ਦੀ ਗੱਲ ਇਹ ਸੀ ਕਿ ਜੈਸਰ ਕੌਰ ਨੇ ਕਹਿ ਦਿੱਤਾ ਕਿ ਭਾਈ ਸੂਬੇ ਨੇ ਤੇ ਦਫ਼ਤਰ ਜਾਣਾ ਆ ਤੇ ਮੈਂ ਪੰਚਾਇਤ 'ਚ। ਗੁਰਲਿੰਦਰ, ਤੂੰ ਦਾਦੀ ਨਾਲ ਜਾ ਸਕਦੀ ਆ? ਸਭ ਦੀਆਂ ਨਜ਼ਰਾਂ ਉਸ ਉੱਤੇ। ਪਰ ਨੂੰਹ ਨੇ ਬਿਨਾਂ ਕਿਸੇ ਹਿਚਕ ਦੇ ਕਿਹਾ, "ਹਾਂ, ਮੈਂ ਜਾਵਾਂਗੀ ਮਾਂ ਜੀ, ਦਾਦੀ ਤਾਂ ਮੇਰੀ ਵੀ ਆ।" ਹਸਪਤਾਲ ਦੇ ਦਿਨਾਂ ਵਿੱਚ ਗੁਰਲਿੰਦਰ ਦਾਦੀ ਦੇ ਕੋਲ ਬੈਠੀ ਰਹੀ। ਰਾਤ ਨੂੰ ਵੀ ਪਲਾਂ ਉੱਤੇ। ਡਾਕਟਰਾਂ ਨੇ ਕਿਹਾ, "ਇਹ ਭੈਣ ਕੌਣ ਆ? ਇਹਨਾਂ ਦੀ ਸਾਂਭ ਨਾਲ ਮਰੀਜ਼ ਠੀਕ ਹੋ ਰਿਹਾ ਆ।" ਤਾਂ ਦਾਦੀ ਨੇ ਹੌਲੀ ਜਿਹੀ ਅੱਖਾਂ ਖੋਲ੍ਹ ਕੇ ਕਿਹਾ, "ਇਹ ਮੇਰੀ ਪੋਤੀ ਨਹੀਂ, ਮੇਰੀ ਮਾਂ ਵਰਗੀ ਆ।" ਉਦੋਂ ਵਾਪਸ ਆ ਕੇ ਜੈਸਰ ਕੌਰ ਨੇ ਪਰਿਵਾਰ ਦੇ ਸਾਹਮਣੇ ਕਹਿ ਦਿੱਤਾ, "ਨੂੰਹਾਂ ਵਿਆਹ ਕੇ ਆਉਂਦੀਆਂ ਨੇ, ਪਰ ਇਹਦੇ ਵਾਂਗ ਕੋਈ ਘਰ ਨਹੀਂ ਵਸਾਉਂਦੀ। ਅੱਜ ਜੇ ਮੈਨੂੰ ਕਦੇ ਰਾਜਨੀਤੀ ਛੱਡਣੀ ਵੀ ਪਈ ਤਾਂ ਇਹ ਘਰ ਮੈਂ ਗੁਰਲਿੰਦਰ ਦੇ ਹਵਾਲੇ ਕਰ ਦਵਾਂਗੀ।" ਸੂਬੇ ਨੇ ਵੀ ਆਪਣੀ ਘਰਵਾਲੀ ਦਾ ਹੱਥ ਫੜ ਕੇ ਕਿਹਾ, "ਤੂੰ ਸਿਰਫ ਮੇਰੀ ਘਰਵਾਲੀ ਨਹੀਂ, ਸਾਡਾ ਮਾਣ ਵੀ ਏ।" ਅੰਤ ਵਿੱਚ ਦਾਦੀ ਦੀ ਝੋਲੀ 'ਚ ਰੱਬ ਤੋਂ ਉਤਰਿਆ ਆਸ਼ੀਰਵਾਦ ਸੀ। ਇਸ ਘਰ ਨੂੰ ਨੂੰਹ ਨਹੀਂ ਮਿਲੀ ਸੀ, ਇੱਕ ਨਵੀਂ ਮਾਂ ਮਿਲੀ ਸੀ। ਅੰਤ ਵਿੱਚ ਸਿੱਖਿਆ ਕਿ ਸੱਚੀ ਨੂੰਹ ਬਣਨ ਲਈ ਦਿਲ ਚਾਹੀਦਾ ਤੇ ਸੱਚੀ ਸੱਸ ਬਣਨ ਲਈ ਭਰੋਸਾ। ਜੇ ਰਿਸ਼ਤੇ ਪਾਣੀ ਵਾਂਗ ਚੱਲਣ ਤਾਂ ਘਰ ਰੱਬ ਦੀ ਜਗ੍ਹਾ ਬਣ ਜਾਂਦਾ ਏ। ਇਹ ਸੀ ਅੱਜ ਦੀ ਕਹਾਣੀ, ਸੱਚੀ ਨੂੰਹ ਜਾਂ ਨਾਟਕਬਾਜ਼। ਤੁਸੀਂ ਦੱਸੋ, ਤੁਹਾਨੂੰ ਗੁਰਲਿੰਦਰ ਦੀ ਸਾਦਗੀ ਚੰਗੀ ਲੱਗੀ ਜਾਂ ਜੈਸਰ ਕੌਰ ਦੀ ਪਰਖ? ਕਮੈਂਟ ਕਰਨਾ ਨਾ ਭੁੱਲਿਓ ਤੇ ਹੋਰ ਕਹਾਣੀਆਂ ਲਈ MK Punjabi ਕਹਾਣੀਆਂ ਨੂੰ ਸਬਸਕ੍ਰਾਈਬ ਕਰਨਾ ਯਾਦ ਰੱਖਿਓ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।